ਚੰਡਾ ਮਰਕਾ ਜਾਏ ਪੁਕਾਰੇ, ਪੜੇ ਨਹੀਂ ਹਮ ਹੀ ਪਚਹਾਰੇ। RAM ਕਹੈ ਕਰਤਾਲ ਬਜਾਵੈ, ਚਟੀਆ ਸਭੇ ਬਿਗਾਰੇ। RAM ਨਾਮਾ ਜਪਬੋ ਕਰੈ ਹਿਰਦੈ, ਹਰ ਜੀ ਕੋ ਸਿਮਰਨ ਧਰੈ। ਰਹਾਉ। ਬਸੁਧਾ ਬਸ ਕੀਨੀ ਸਭ ਰਾਜੇ, ਬਿਨਤੀ ਕਰੇ ਪਟਰਾਨੀ। ਪੁੱਤਰ ਪ੍ਰਹਿਲਾਦ ਕਹਿਆ ਨਹੀਂ ਮਾਨੈ, ਤਿਨ ਤਉ ਔਰੈ ਠਾਨੀ। ਕਾਢ ਖੜਗ ਕਾਲ ਭੈ ਕੋਪਿਓ, ਮੋਹਿ ਬਤਾਓ ਜੋ ਤੋਹਿ ਰਾਖੈ। ਪੀਤ ਪਿਤੰਬਰ ਤ੍ਰਿਭਵਨ ਧਣੀ, ਥੰਮ ਮਾਹੇ ਹਰ ਭਾਖੈ। ਹਰਨਾਖਸ਼ ਨਖੇ ਬਿਦਾਰਿਓ, ਸੁਰ ਨਰ ਕੀਏ ਸਨਾਥਾ। ਕਹੈ ਨਾਮਦੇਉ ਤਿਸੈ ਧਿਆਵੋ, RAM ਅਭੈ ਪਦ ਦਾਤਾ। ਇਹਦਾ ਉਪਦੇਸ਼ ਇਹ ਸੀ ਹੋਲੀ ਦਾ ਵੀ ਸੱਚ ਵੇਖਣ ਨੂੰ ਭਾਵੇਂ ਨਿਤਾਣਾ ਤੇ ਨਿਮਾਣਾ ਤੇ ਕੱਲਾ ਵੀ ਲੱਗੇ। ਪ੍ਰਹਿਲਾਦ ਕੱਲਾ ਹੀ ਰਹਿ ਗਿਆ, ਉਹਦੇ ਨਾਲ ਨਹੀਂ ਸੀ ਕੋਈ ਵੀ ਖੜਾ, ਕੱਲਾ ਹੀ ਸੀ। ਸੱਚ ਵੇਖਣ ਨੂੰ ਭਾਵੇਂ ਨਿਤਾਣਾ ਨਿਮਾਣਾ ਤੇ ਕੱਲਾ ਵੀ ਹੋਵੇ, ਦੂਜੇ ਪਾਸੇ ਝੂਠਿਆਂ ਦੀ ਜੁੰਡਲੀ ਹੋਵੇ, ਵੇਖਣ ਨੂੰ ਹਰਨਾਕਸ਼ ਵਰਗੇ ਬਲਵਾਨ ਹੋਣ, ਵੱਡੀ ਸਮਰੱਥਾ ਦੇ ਮਾਲਕ ਹੋਣ, ਪਰ ਸੱਚ ਦਾ ਪੱਲਾ ਨਹੀਂ ਛੱਡਣਾ ਚਾਹੀਦਾ। ਝੂਠੇ ਕਿੱਡੇ ਵੀ ਤਗੜੇ ਪ੍ਰਭੂ ਸੱਤਾ ਦੇ ਮਾਲਕ ਹੋਣ, ਅਖੀਰ ਨੂੰ ਜਿੱਤ ਸੱਚ ਦੀ ਹੁੰਦੀ ਹੈ। ਝੂਠੇ ਹਾਰ ਹੀ ਜਾਂਦੇ ਨੇ, ਝੂਠੇ ਮਰ ਹੀ ਜਾਂਦੇ ਨੇ। ਇਹ।